ਬੱਛੀ ਦਾ। ਹਾਂ ਬਾਈ,
ਆਹ ਬੱਛੀ ਦੇ ਮਿੱਤਰੋ ਉੱਨੀ ਦਿਨ ਹੋ ਗਏ ਟੀਕਾ ਲੱਗੇ ਨੂੰ। ਠੀਕ, ਕਿਵੇਂ?
ਦਾ ਤਿੰਨ ਪੀੜ੍ਹੀਆਂ ਦਾ ਰਿਕਾਰਡ ਮਿਲ ਜੂ ਬਾਈ।
ਅੱਛਾ,
ਹਾਂ, ਸਾਰੀ ਉਹ ਡਿਟੇਲ ਦੇ ਦਾਂ ਜਿਹੜਾ ਬਾਈ ਲਊ।
ਕੱਦ ਕਾਠ ਕੰਨੂ ਤਾਂ ਕੋਈ ਦਿੱਕਤ ਵਾਲੀ ਗੱਲ ਹੀ ਹੈ। ਬਿਆਲੀ ਦਿਨ ਹੋ ਗਏ ਟੀਕਾ ਲੱਗੇ ਨੂੰ। ਤੇ
ਜੇ ਕਿਸੇ ਭਰਾ ਨੇ ਫਾਰਮ ਨਵਾਂ ਕਰਨਾ ਨਾ, ਇੱਕ ਸਾਲ ਦੇ ਵਿੱਚ ਵਿੱਚ ਰਿਜ਼ਲਟ ਦੇ ਦੇਣੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਹੈਪੀ ਕੋਲੇ ਪਹੁੰਚੇ ਹੋਏ ਆ ਪਿੰਡ ਪਿੱਥੋਂ ਦੇ ਵਿੱਚ, ਤੇ ਨੇੜੇ ਰਹਿ ਜਾਂਦਾ ਮਿੱਤਰੋ ਇਹ ਪਿੰਡ ਰਾਮਪੁਰੇ ਦੇ, ਤੇ ਜ਼ਿਲ੍ਹਾ ਪੈਂਦਾ ਮਿੱਤਰੋ ਇਸ ਨੂੰ ਬਠਿੰਡਾ। ਅੱਜ ਤਾਂ ਮਿੱਤਰੋ ਨਾ ਜਿਹੜੀਆਂ ਆਪਾਂ ਤੁਹਾਨੂੰ ਬੱਛੀਆਂ ਦਿਖਾਉਣੀਆਂ, ਇੱਕ ਵਾਰੀ ਨਾ ਤੁਸੀਂ ਨਿਗਾਹ ਮਾਰ ਲਓ, ਸੋਹਣੀਆਂ ਸੁਨੱਖੀਆਂ ਬੱਛੀਆਂ ਨੇ ਤੇ ਆਪਾਂ ਨਾ ਕੱਲੀ ਕੱਲੀ ਦੀ ਜਾਣਕਾਰੀ ਲੈ ਕੇ ਦੇਵਾਂਗੇ ਬਾਈ ਹੈਪੀ ਕੋਲੋਂ। ਤੇ ਜਿਹੜੇ ਭਰਾਵਾਂ ਨੂੰ ਫਿੱਟ ਆਈਆਂ ਨਾ ਬੱਛੀਆਂ, ਤੇ ਬਾਈ ਨੂੰ ਨਾ ਤੁਸੀਂ ਫੋਨ ਕਰ ਲਿਓ ਮਿੱਤਰੋ, ਫੋਨ ਕਰਕੇ ਨਾ ਜਾਣਕਾਰੀ ਕਨਫਰਮ ਕਰ ਸਕਦੇ ਹੋ। ਜਿਵੇਂ ਹੁਣ ਆਹ ਬੱਛੀਆਂ ਆ ਗਈਆਂ ਨਾ ਮਿੱਤਰੋ, ਇਹ ਤੁਹਾਡੇ ਸਾਹਮਣੇ ਆ ਵੀ ਹੁਣ ਨਾ ਇਹ ਇਹਨਾਂ ਦੇ ਵਿੱਚੋਂ ਮੈਨੂੰ ਐਂ ਲੱਗਦਾ ਵੀ ਘੱਟੋ ਘੱਟ ਦੋ ਤਿੰਨ ਬੱਛੀਆਂ ਤਾਂ ਹੀਟ 'ਚ ਹੀ ਹੋਣਗੀਆਂ, ਤੇ ਦੋ ਦੇ ਤਾਂ ਨਾ ਮਿੱਤਰੋ ਟੀਕੇ ਲੱਗੇ ਹੋਏ ਆ, ਦੋ ਬੱਛੀਆਂ ਦੇ ਨਾ ਗੱਭਣ ਵਾਸਤੇ ਟੀਕੇ ਲੱਗੇ ਹੋਏ ਆ। ਆ ਵੀ ਹੈਪੀ ਕਰਾ ਫਿਰ ਆਪਾਂ ਕਰਵਾਈਏ ਹੈਪੀ ਨਾਲ ਗੱਲਬਾਤ ਤੇ ਦੇ ਜਾਣਕਾਰੀ ਹੈਪੀ ਸਾਨੂੰ ਦੇ ਦਰਸ਼ਨ ਦਰਸ਼ਕਾਂ ਨੂੰ। ਇੱਧਰ ਆ ਜਾ ਸਾਹਮਣੇ ਜੇ। ਸਤਿ ਸ਼੍ਰੀ ਅਕਾਲ ਬਾਈ।
ਰਮਣ, ਸਤਿ ਸ੍ਰੀ ਅਕਾਲ ਬਾਈ।
ਹੋਰ ਕਿਵੇਂ ਹੈਪੀ?
ਬਹੁਤ ਵਧੀਆ ਬਾਈ ਰਮਣ।
ਅੱਜ ਤਾਂ ਫਿਰ ਮੈਦਾਨ ਖੁੱਲਾ ਕਰਤਾ,
ਹਾਂ ਬਾਈ ਹਾਂ, ਖੁੱਲੇ ਜਿੱਥੇ ਫਿਰਦੀਆਂ ਨੇ ਇੱਥੇ ਛੱਡ ਦਿੰਗਾ।
ਦਰਸ਼ਕ ਫਿਰ ਲਾਂਭਾ ਦਿੰਦੇ ਸੀ ਕਿਤੇ ਘੱਟ ਤੋਰ ਕੇ
ਹਾਂ ਬਾਈ, ਅਗਲਾ ਕਹਿੰਦਾ ਘੱਟ ਤੋਰ ਕੇ ਦਿਖਾਉਣ, ਇੱਥੇ ਤਾਂ ਆਪੇ ਦੇਖ ਲੈਣਗੇ ਫਿਰਦੀਆਂ।
ਆਪੇ।
ਹਾਂ ਬਾਈ, ਅੱਜ ਟੌਪ ਦੀਆਂ ਬੱਚੀਆਂ ਬਾਈ, ਨਗੀਨੇ ਆ।
ਹੁਣ ਅਗਲਾ ਨਗੀਨੀ ਆ।
ਹਾਂ,
ਠੀਕ ਆ। ਅੱਛਾ ਹੈਪੀ, ਪਿੰਡ ਤਾਂ ਪਿੱਥੋਂ ਆ ਗਿਆ,
ਪਿੰਡ ਪਿੱਥੋਂ ਬਾਈ, ਜ਼ਿਲ੍ਹਾ ਬਠਿੰਡਾ, ਰਾਮਪੁਰਾ ਫੂਲ ਤੋਂ ਪੰਜ ਕਿਲੋਮੀਟਰ ਆ, ਬਠਿੰਡੇ ਤੋਂ ਚਾਲੀ ਕਿਲੋਮੀਟਰ ਆ ਬਾਈ।
ਨੰਬਰ ਵੀ ਬੋਲ ਦੇ।
ਸਤਾਸੀ ਦੋ ਸੌ ਉਨਾਸੀ ਬਾਈ, ਬਾਰਾਂ ਪੰਜ ਸੌ ਅਠਾਸੀ।
ਠੀਕ ਆ।
ਹਾਂ ਬਾਈ, ਨੌ ਬੱਚੀਆਂ ਬਾਈ ਆਪਣੇ ਕੋਲੇ ਅੱਜ, ਇੱਕ ਬੱਚੀ ਦੋ ਦੰਦ ਦਾ, ਬਾਕੀ ਸਾਰੀਆਂ ਖੀਰੀਆਂ ਨੇ।
ਤੇ ਤੇ ਟੀਕੇ ਕਹਿ ਦੇ ਲੱਗੇ ਆ?
ਦੋ ਦੇ ਲੱਗਿਆ ਬਾਈ, ਇੱਕ ਦੇ ਚਾਲੀ ਬਿਆਲੀ ਦਿਨ ਹੋ ਗਏ ਅੱਜ, ਇੱਕ ਦੇ ਅਠਾਰਾਂ ਦਿਨ ਹੋਇਆ ਬਾਈ।
ਅੱਛਾ, ਹੁਣ ਆਪਾਂ ਨਾ ਪਹਿਲੇ ਨੰਬਰ ਵਾਲੀ ਬੱਛੀ ਤੋਂ ਸ਼ੁਰੂ ਕਰਦੇ ਆਂ।
ਹਾਂਜੀ ਬਾਈ।
ਮੈਂ ਤੈਨੂੰ ਇੱਕ ਗੱਲ ਦੱਸਦਾ ਹੁਣ, ਧਿਆਨ ਨਾਲ ਸੁਣ ਲਾ।
ਹਾਂਜੀ ਹਾਂਜੀ ਬਾਈ,
ਜਿਹੜੀ ਤੇ ਬਿਆਲੀ ਦਿਨ ਟੀਕੇ ਲੱਗੇ ਨੂੰ ਹੋਏ, ਉਹ ਬੱਛੀ ਦਿਖਾ ਮੈਨੂੰ।
ਉਹ ਆ ਬੱਚੀ ਆ ਬਾਈ ਵੱਡੀ ਇੱਧਰ, ਮੂੰਹੋਂ ਖੀਰੀ ਆ ਬਾਈ ਬਿਲਕੁਲ।
ਇਹ ਆਹਾ ਹਾ ਹਾ, ਅੱਛਾ ਆਹਾ ਬੱਛੀ, ਇਹ ਆਹਾ ਚਿੱਟੀ ਲਿਆ ਕਰਾਂ।
ਹਾਂ ਹਾਂ ਬਾਈ, ਹਾਂ ਹਾਂ ਬਾਈ, ਹਾਂ ਹਾਂ
ਲੈ ਵੀ ਆਹ ਦੇਖ ਲਓ, ਇਹਦੇ ਨਾਲ ਬਿਆਲੀ ਦਿਨ ਹੋ ਗਏ ਟੀਕਾ ਲੱਗੇ ਨੂੰ, ਇੱਕ ਸੌ ਸਤਾਸੀ ਨੰਬਰ। ਕੱਦ ਕਾਠ ਤਾਂ ਇੱਧਰ ਲੈ ਚੱਲ, ਕੋਈ ਗੱਲ ਨਹੀਂ। ਆਹ ਕੱਦ ਕਾਠ ਕੰਨੂ ਤਾਂ ਕੋਈ ਦਿੱਕਤ ਵਾਲੀ ਗੱਲ ਹੀ ਹੈ ਨਹੀਂ।
ਹਾਂ
ਹੁਣ ਤੁਰਦੀ ਵੀ ਚੈੱਕ ਕਰ ਲਓ ਤੁਸੀਂ, ਆਪਾਂ ਤੁਹਾਨੂੰ ਤੋਰ ਕੇ ਦਿਖਾਈ ਦਿੱਤੀ। ਆਹ ਬੱਛੀ ਦੇ ਨਾ ਮਿੱਤਰੋ ਬਿਆਲੀ ਦਿਨ ਹੋ ਗਏ ਟੀਕਾ ਲੱਗੇ ਨੂੰ, ਤੇ ਇਹ ਜਿਹੜਾ ਹੈਗਾ
ਹਾਂ ਬਾਈ, ਰੇਟ ਬਾਈ ਫੋਨ ਆਪਣਾ ਇਕੱਠਿਆਂ ਦੱਸ ਦਿਆਂਗੇ, ਕਿਨੇ ਉਹ ਪੰਜ ਚਾਰ ਲੈਂਗਾ ਹੋ ਜਾ, ਰੇਟ ਦੱਸ ਦਿਆਂਗੇ ਬਾਈ।
ਇਹਦਾ ਰੇਟ ਰੂਟ ਕੀ ਹਿਸਾਬ ਕਰਾਂਗੇ? ਅੱਛਾ, ਹੁਣ ਜਿਹੜੀ ਤੇ ਘੱਟ ਦਿਨ ਹੋਏ ਟੀਕਾ ਲੱਗੇ ਨੂੰ, ਉਹ ਕਿਹੜੀ ਆ?
ਉਹ ਇਹਦੇ ਨਾਲ ਹੀ ਖੜੀ ਆ ਬਾਈ। ਹਾਂ ਹਾਂ ਬਾਈ, ਹਾਂ ਬਾਈ,
ਇਹ ਆਹ ਆ ਗਈ, ਇਹ ਆਹਾ ਬੱਛੀ। ਠੀਕ ਆ, ਇਹਦੇ ਟੀਕਾ ਲੱਗੇ ਨੂੰ ਘੱਟ ਦਿਨ ਕਿੰਨੇ ਦਿਨ ਹੋ ਗਏ?
ਹਾਂ ਬਾਈ, ਹਾਂ। ਇਹਦੇ ਅਠਾਰਾਂ ਦਿਨ ਹੋਏ, ਉੱਨੀ ਦਿਨ ਹੋ ਗਏ ਬਾਈ ਅੱਜ।
ਉੱਨੀ ਦਿਨ। ਇਧਰ ਲੈ ਚੱਲ ਬਾਬਾ, ਇੱਕ ਸੌ ਅੱਠ ਨੰਬਰ ਟੋਕਣਾ।
ਹਾਂ ਸਹੀ, ਅੱਜ ਉੱਨੀ ਦਿਨ ਹੋ ਗਏ ਕੱਲ। ਹਾਂ ਬਾਈ, ਥੱਲੇ ਗੁਲਾਬੀ ਥਾਂ ਲੱਗਿਆ, ਬਹੁਤ ਟੌਪ ਦੇ, ਲੱਤਾਂ ਲੁੱਤਾਂ ਦਾ ਗੈਪ ਦੇਖੋ ਬੱਚੀ ਦਾ।
ਲੈ ਵੀ ਮਿੱਤਰੋ, ਇਹਦੇ
ਹਾਂ ਬਾਈ,
ਆਹ ਬੱਛੀ ਦੇ ਮਿੱਤਰੋ ਉੱਨੀ ਦਿਨ ਹੋ ਗਏ ਟੀਕਾ ਲੱਗੇ ਨੂੰ। ਠੀਕ ਆ, ਤੇ ਇਹ ਖੀਰੀ ਆ,
ਹਾਂ ਬਾਈ, ਇਹ ਬੱਚੀ ਨੇ ਦੰਦ ਤੋੜਿਆ, ਬਾਕੀ ਸਾਰੀਆਂ ਖੀਰੀਆਂ ਬਾਈ।
ਇਸ ਨੇ ਇੱਕਦਮ ਤੋੜਿਆ।
ਹਾਂ ਹਾਂ, ਨਹੀਂ ਦੋ ਦੰਦ ਤੋੜਿਆ, ਦੋਂਦੀ ਹੋ ਗਈ ਬਾਈ ਇਹ।
ਠੀਕ ਆ।
ਹਾਂ, ਬਾਕੀ ਸਾਰੀਆਂ ਖੀਰੀਆਂ ਨੇ।
ਅੱਛਾ, ਹੁਣ ਤੂੰ ਮੈਨੂੰ ਐ ਦੱਸ ਕਿਹੜੀ ਬੱਛੀ ਦਿਖਾਏਗਾ?
ਹਾਂ ਬਾਈ, ਬੱਚੀ ਬਾਈ ਦੇਖ ਲਓ, ਸਾਰੀਆਂ ਫਿਰਦੀਆਂ ਦਿਖਾਈ ਜਾਂਦੇ। ਜਿਵੇਂ ਆਹ ਖੜੀ ਆ ਬਾਈ ਬੱਚੀ, ਇਹਨੇ ਦੋ ਮਹੀਨਿਆਂ ਨੂੰ ਸੀਮਨ ਲੈ ਲੈਣਾ ਬਾਈ।
ਆਹਾ ਹਾ ਹਾ ਯਾਰ, ਆਹ ਬੱਛੀ ਦੀ ਤੁਸੀਂ ਨਾ ਲੈਂਥ ਲੁੰਥ ਖੜਨੀ।
ਹਾਂ ਹਾਂ, ਹੁਣ ਅਗਲਾ ਕਹਿੰਦਾ ਬਾਈ ਨਗੀਨੇ ਹੀ ਨੇ ਇੱਕ ਤਰ੍ਹਾਂ ਦੇ।
ਇਹ ਆਹ ਮੇਰੇ ਕੋਲ ਨਾ
ਹਾਂ, ਕਿਸੇ ਨੇ ਫਾਰਮ ਤਿਆਰ ਕਰਨਾ ਬਾਈ, ਹਾਂ,
ਅੱਛਾ, ਇਹ ਵੱਛੀ ਕਹਿ ਕੇ ਕਿੰਨੇ ਕੁ ਮਹੀਨੇ ਦੀ ਹੋਊ?
ਇਹ ਹੈਗੀ ਆ ਗਿਆਰਾਂ ਕੁ ਮਹੀਨਿਆਂ ਦੀ ਬਾਈ। ਥੱਲੇ ਝੋਲੀ ਝਾਲੀ ਦੇਖੋ ਬੱਚੀ ਦੀ, ਬਾ ਕਮਾਲ ਆ ਬਾਈ।
ਠੀਕ ਆ। ਲੈ ਆਹ ਵੱਛੀ ਮਿੱਤਰੋ ਦੇਖ ਲਓ, ਗਿਆਰਾਂ ਕੁ ਮਹੀਨਿਆਂ ਦੀ ਆ।
ਹਾਂ ਬਾਈ, ਹਾਂ ਹਾਂ ਬਾਈ,
ਠੀਕ ਆ। ਤੇ ਜਿਹੜੀ ਤੇਰੀ ਹੁਣ ਇਹ ਆ ਗਈ ਹੁਣ ਆਹ,
ਇਹ ਵੀ ਬਾਈ ਗਿਆਰਾਂ ਕੁ ਸੇਮ ਹੀ ਡੇਟ ਆ ਬਾਈ, ਦੋ ਦੋ ਮਹੀਨਿਆਂ ਨੂੰ ਸੀਮਨ ਲੈ ਲੈਣੀ ਹੈ ਇਹ।
ਠੀਕ ਆ, ਆਹ ਵੱਛੀ ਵੀ ਚੈੱਕ ਕਰ ਲਓ ਮਿੱਤਰੋ, ਝੋਲੀ ਝਾਲੀ ਆਪਾਂ ਤੁਹਾਨੂੰ ਦਿਖਾਉਣੇ ਆ।
ਹਾਂ ਹਾਂ, ਥੱਲੇ
ਇਹ ਆ ਦੇਖੋ ਝੋਲੀ, ਲੈ ਯਾਰ ਆ ਵੀ ਵੱਛੀ ਤੇਰੀ।
ਟੌਪ ਦੀਆਂ ਝੋਲੀਆਂ ਝਾਲੀਆਂ ਬਾਈ ਬੱਚੀਆਂ ਦੀਆਂ। ਹਾਂ ਬਾਈ, ਹਾਂ ਬਾਈ,
ਹੁਣ ਕਿਹੜੀ ਰਹਿ ਗਈ ਇੱਕ ਆਪਾਂ
ਬੱਚੀਆਂ ਆਹ ਰਹਿ ਗਈਆਂ ਬਾਈ। ਦੇਖੋ ਆਹ ਵੀ ਬੱਚੀ ਪੂਰੀ ਟੌਪ ਦੀ, ਇਹ ਵੀ ਗਿਆਰਾਂ ਸਾਢੇ ਗਿਆਰਾਂ ਮਹੀਨੇ ਦੀ ਉਮਰ ਆ।
ਇਹਨੂੰ ਬਾਬਾ ਫੜੀ ਕਰਾ। ਆ ਵੱਛੀ ਵੀ, ਇਹ ਵੀ ਸਾਲਕ ਦੀ ਆ ਹਨਾ।
ਹਾਂ, ਸਾਲ ਦਿਨ। ਹਾਂ ਬਾਈ, ਹਾਂ ਬਾਈ, ਹਾਂ ਦੇਖੋ,
ਲੈ ਆ ਵੀ ਵੱਛੀ ਸਾਲਕ ਦੀ ਆ, ਛਾਲਾਂ ਛੂਲਾਂ ਮਾਰਦੀਆਂ, ਝੋਲੀ ਦੀ ਵੀ ਬੰਬ ਆ ਯਾਰ।
ਹਾਂ ਬਾਈ, ਬਹੁਤ ਟੌਪ ਦਾ ਬਾਈ। ਤਿੰਨ ਪੀੜ੍ਹੀਆਂ ਦਾ ਰਿਕਾਰਡ ਮਿਲ ਜੂ ਬਾਈ ਬੱਚੀਆਂ ਦਾ, ਤਿੰਨ ਪੀੜ੍ਹੀਆਂ ਦਾ ਰਿਕਾਰਡ ਮਿਲ ਜੂ ਬਾਈ।
ਕਿਵੇਂ? ਅੱਛਾ
ਹਾਂ, ਸਾਰੀ ਉਹਨੂੰ ਡਿਟੇਲ ਦੇ ਦਾਂ ਜਿਹੜਾ ਬਾਈ ਲਊਗਾ।
ਠੀਕ ਹੈ, ਇਹ
ਹਾਂ, ਕਿਹੜੇ ਸੀਮਨ ਦੇ ਆਪਣੇ ਕਿਹੜੇ ਮੰਨ ਲੱਗੇ ਹੋਏ ਇਹਨਾਂ ਦੇ ਦੋ ਦੇ, ਤੇ ਕਿਹੜੇ ਦੇ ਇਹਨਾਂ ਮਾਵਾਂ ਸੀਗੀਆਂ।
ਠੀਕ ਹੈ। ਤੇ ਫਿਰ ਮੈਨੂੰ ਐਂ ਦੱਸ, ਇਹ ਫਾਰਮ ਦੇ ਵਿੱਚ ਹੀ?
ਹਾਂ ਬਾਈ, ਹਾਂ ਹਾਂ, ਜਿਹੜੇ ਕਿਸੇ ਭਰਾ ਨੇ ਫਾਰਮ ਨਵਾਂ ਕਰਨਾ ਨਾ, ਇੱਕ ਸਾਲ ਦੇ ਵਿੱਚ ਵਿੱਚ ਰਿਜ਼ਲਟ ਦੇ ਦੇਣੀ ਆ ਬਾਈ ਇਹ।
ਠੀਕ ਆ, ਠੀਕ ਹੈ। ਅੱਛਾ, ਜਿਹੜੀ ਤੇਰੀ ਆਹ ਵੱਛੀ ਆ ਗਈ ਗੱਗੂ ਬੋਛਾ ਯਾਰ, ਜਰਾ ਆਹ
ਹਾਂ ਹਾਂ ਬਾਈ, ਇਹ ਸਾਰਿਆਂ ਨੂੰ ਛੋਟੀ ਆ ਬਾਈ, ਇਹ ਨੌ ਮਹੀਨਿਆਂ ਦਾ ਬੱਚਾ ਬਾਈ।
ਨੌ ਕੁ ਮਹੀਨਿਆਂ ਦਾ ਬੱਚਾ, ਲੈ ਦੇਖਿਓ ਓਏ, ਇਹ ਲੁੱਗ ਲੁੱਗ ਕਰਦੀ ਐ।
ਹਾਂ ਬਾਈ, ਹਾਂ, ਥੱਲੇ ਝੋਲੀ ਝਾਲੀ ਦੇਖੋ ਥੱਲਿਓਂ, ਇਹ ਨਹੀਂ ਆ। ਹਾਂ, ਲੱਤਾਂ ਲੁੱਤਾਂ ਦਾ ਗੈਪ ਦੇਖੋ, ਉੱਤੋਂ ਦੇਖੋ, ਐ ਨਹੀਂਗਾ ਵੀ ਢੂਈ ਢਾਈ ਚੱਕਦੀ ਹੋਊ ਕੋਈ ਬੱਚੀ।
ਲੈ ਹਾਂ
ਹਾਂ, ਤਾਂ ਹੀ ਆਪਾਂ ਖੁੱਲੀਆਂ ਛੱਡ ਕੇ ਦਿਖਾਈਆਂ ਨਹੀਂਗੀਆਂ।
ਠੀਕ ਆ। ਤੇ ਇੱਕ ਜਿਹੜੀ ਤੇਰੀ ਆਪਾਂ ਆਹ ਦਿਖਾਤੀ, ਇਹ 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 ਦਿਖਾਤੀਆਂ, ਤਿੰਨ ਹੋ ਗਈਆਂ।
ਹਾਂ ਬਾਈ, ਹਾਂ ਬਾਈ, ਇਹ ਦਿਖਾਤੀ ਬਾਈ ਬੱਚੀ। ਹਾਂ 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 ਬਾਈ, ਹਾਂ ਹਾਂ, ਹੁਣ ਆਹ ਬੱਚੀ ਜੋ ਬਿਲਕੁਲ ਇਹ ਵੀ ਖੀਰੀ ਆ ਬਾਈ, ਕੱਚੀ ਦੇਖੋ।
ਤੇ ਚੱਲ ਕੇ ਰਾਹ ਉਧਰ ਲੈ ਚੱਲ। ਨਹੀਂ ਆਹ ਕਾਲੀ,
ਹਾਂ, ਅਗਲਾ ਕਹਿੰਦਾ ਥੱਲੋਂ ਝੋਲੀ ਝਾਲੀ ਦੇਖੋ, ਗੁਲਾਬੀ ਥਣ ਲੱਗਿਆ ਥੱਲੇ।
ਠੀਕ ਆ।
ਹਾਂ
ਇਹ ਆ ਦੇਖਿਓ, ਹੁਣ ਤੁਹਾਨੂੰ ਮੈਂ ਆ ਵੀ ਕਾਲੀ ਵੱਛੀ ਵੀ ਦਿਖਾ ਦੇਣਾ, ਲੈਂਥ ਲੁੰਥ ਚੰਗੀ ਹੈ ਇਹਦੀ।
ਹਾਂ, ਇਹ ਸੀਮਨ ਲੈਣ ਦੇ ਬਿਲਕੁਲ ਤਿਆਰ ਆ ਬਾਈ।
ਇਹ ਆ ਦੇਖ, ਆ ਵੀ ਸੀਮਨ ਲੈਣ ਦੇ ਬਿਲਕੁਲ ਤਿਆਰ ਆ ਮਿੱਤਰੋ ਹਨਾ।
ਹਾਂ ਬਾਈ, ਹਾਂ ਹਾਂ ਹਾਂਜੀ, ਹਾਂ ਬਾਈ।
ਠੀਕ ਆ। ਤੇ ਹੋਰ ਕਿਹੜੀ ਰਹਿ ਗਈ ਆਪਣੀ?
ਬੱਚੀ ਬਾਈ ਆ ਪਾਣੀ ਪੀ ਜਾਂਦੀ ਹੈਗੀ, ਇਹ ਵੀ ਸੀਮਨ ਲੈਣ ਦੇ ਤਿਆਰ ਆ ਬਾਈ, ਦੋ ਮਹੀਨਿਆਂ ਨੂੰ ਸੀਮਨ ਲੈ ਲੂਗੀ।
ਇਹ ਇਹ ਕਿੰਨੇ ਕੁ ਚਿਰ ਦੀ ਹੈਗੀ? ਤੇਰਾਂ ਚੌਦਾਂ ਮਹੀਨੇ ਦੀ।
ਹਾਂ ਬਾਈ, ਹਾਂ ਹਾਂ, ਇਹ ਵੀ ਦੋ ਮਹੀਨਿਆਂ ਨੂੰ ਸੀਮਨ ਲੈ ਲੈਣਾ ਬਾਈ।
ਠੀਕ ਆ।
ਹਾਂ ਹਾਂ, ਉਹ ਵੱਡੀ ਬੱਚੀ ਬਾਈ, ਉਹਦਾ ਅੱਜ ਹੀਟ ਚ ਹੀ ਹੈਗੀ।
ਤੇ ਇਹ ਹੋ ਗਈ, ਹੋਰ ਕਿਹੜੀ ਰਹਿ ਗਈ? ਆਹਾ, ਇਹ ਆਹਾ ਬੱਚੀ ਇੱਕ ਸੌ ਸੋਲਾਂ ਨੰਬਰ ਜਿਹੜੀ ਹੈਗੀ ਹੈ ਨਾ।
ਹਾਂ ਬਾਈ, ਹਾਂ, ਇੱਕ ਸੌ ਸੋਲਾਂ ਨੰਬਰ ਬਾਈ। ਹਾਂ ਬਾਈ, ਹਾਂ ਹਾਂ ਹਾਂ, ਇਹ ਮੋਹ ਕਰਦੀਆਂ ਬਾਈ।
ਬਾਬਾ ਇੱਧਰ ਕਰੀ, ਮੇਰੇ ਕੰਨੀ ਬਾਹਰ ਆਉਂਦੀਆਂ ਯਾਰ, ਇਹ ਕੀ ਗੱਲ ਹੈ ਯਾਰ?
ਹਾਂ ਹਾਂ ਹਾਂ, ਦੇਖ, ਹਾਂ ਦੇਖ, ਹਾਂ
ਆਹਾ ਗੱਗੂ ਗੋਛਾ ਓਏ, ਲਿਆ ਕਰਾਂ ਮੋਹ ਕਰ ਗਏ ਓਏ। ਲੈ ਆ ਦੇਖੀ ਯਾਰ, ਆਹ ਵੱਛੀ ਦੀ ਲੈਂਥ ਲੁੰਥ ਚੰਗੀ ਹੈ।
ਹਾਂ ਹਾਂ ਬਾਈ,
ਨਹੀਂ ਇਹ ਮੇਰੇ ਕੰਨੀ ਹੁਣ ਆ ਜਾਣਗੀਆਂ, ਮੈਂ ਹੱਥ ਕਰਦਾ।
ਇਹ ਪੂਰਾ ਟੌਪ ਦਾ ਬਾਈ। ਮੰਨ ਲਾ ਜੇ ਕਿਸੇ ਨੇ ਫਾਰਮ ਦਾ ਕੰਮ ਸਟਾਰਟ ਕਰਨਾ, ਇੱਕ ਸਾਲ ਦੇ ਵਿੱਚ ਰਿਜ਼ਲਟ ਦੇ ਦੇਣੀ ਅਗਲੇ ਨੂੰ।
ਹਾਂ ਠੀਕ ਆ,
ਬਾਹਲਾ ਤਾਂ ਨਹੀਂ ਮੈਂ ਕਹਿੰਦਾ, ਨੌ ਬੱਸੀਆਂ ਢਾਈ ਕੁਆਂਟਲ ਦੁੱਧ ਦੇ ਦੇਣੀ ਆ ਬਾਈ।
ਠੀਕ ਆ ਗੱਲ।
ਹਾਂ ਹਾਂ ਹਾਂ, ਪਹਿਲੇ ਸੂਏ ਮੰਨ ਲਾ ਅਗਲੇ ਦਾ।
ਨਹੀਂ ਚਲੋ ਚੰਗੀ ਗੱਲ ਹੈ।
ਬਾਕੀ ਇਸੇ ਸਾਲ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਪਹਿਲੇ ਮਹੀਨੇ ਚ ਰਿਜ਼ਲਟ ਮਿਲ ਜਾਣਾ ਅੱਜ ਵਾਲੀ ਤਰੀਕ ਅਗਲੇ ਨੂੰ।
ਤੇ ਹੁਣ ਠੀਕ ਆ,
ਹਾਂ, ਕਿਉਂਕਿ ਜੋ ਦੁੱਧ ਹੋ ਗਿਆ ਬਾਈ, ਆਪਣੀ ਆਮਦਨ ਹੋਣ ਲੱਗ ਜਾਣੀ ਹੈਗੀ।
ਚਲੋ।
ਹਾਂ,
ਤੇ ਹੁਣ ਹੋਰ ਕਿਹੜੀ ਰਹਿ ਗਈ ਆਪਣੀ?
ਬਸ ਬਾਈ ਬੱਚਿਆਂ ਦਾ ਦਿਖਾ ਦਿਆਂ। ਹਾਂ ਜੀ,
ਲੈ ਵੀ ਆਹ ਵੱਛੀਆਂ ਬਾਈ ਕੋਲੇ ਆਪਾਂ ਜਿਹੜੀਆਂ ਹੈਗੀਆਂ ਦਿਖਾਤੀਆਂ ਤੁਹਾਨੂੰ ਹਨਾ।
ਹਾਂ, ਨੌ ਨਗ ਨੇ ਬਾਈ।
ਤੇ ਨੌ ਨਗ ਨੇ ਇਹ, ਇਹ ਆ
ਹਾਂ ਬਾਈ, ਜੇ ਕਿਸੇ ਨੇ ਬਾਈ ਨੌ ਦੇ ਨੌ ਨਾ ਇਕੱਠੇ ਲੈਣੇ ਆ ਤਾਂ ਨੌ ਦਾ ਸਾਢੇ ਤਿੰਨ ਲੱਖ ਰੁਪਏ ਰੇਟ ਆ ਬਾਈ। ਹਾਂ, ਵਿੱਚੋਂ ਮਾਨਦਾਨ ਕਰ ਦਿਆਂਗੇ।
ਨੌ ਦਾ।
ਹਾਂ ਬਾਈ, ਹਾਂ ਹਾਂ ਬਾਈ, ਕੱਲੀ ਕੱਲੀ ਦਾ ਅਗਲੇ ਨੇ ਫੋਨ ਤੇ ਦੱਸ ਦਿਆਂਗੇ ਬਾਈ।
ਠੀਕ ਆ, ਰੇਟ ਵੀ ਜਿਹੜਾ ਹੋ ਗਿਆ ਮਿੱਤਰੋ। ਤੇ ਕੱਲੀ ਕੱਲੀ ਦਾ ਰੇਟ?
ਜੇ ਕਿਸੇ ਨੇ ਪੰਜ ਲੈਣੀਆਂ ਨੇ, ਆਹ ਹੱਥ ਨਾਲ ਫੜਨੀਆਂ ਨੇ, ਤਾਂ ਦੋ ਲੱਖ ਦਸ ਹਜ਼ਾਰ ਦੀਆਂ ਦੇਵਾਂਗੇ ਬਾਈ।
ਅੱਛਾ ਅੱਛਾ
ਹਾਂ, ਫੋਨ ਉਹ ਲਾਵੇ ਜਿਹਨੂੰ ਬਰੀਡ ਬਾਰੇ ਪਤਾ ਤਾਂ। ਹਾਂ, ਅਗਲੇ ਰੇਟ ਲਾਉਣਾਗਾ, ਅਸੀਂ ਵੀ ਰੇਟ ਲਾ ਕੇ ਲਿਆਂਦੀਆਂ ਨੇ ਟੌਪ ਦੀਆਂ ਬੱਚੀਆਂ, ਤਾਂ ਹੀ ਆਪਾਂ ਖੁੱਲੀਆਂ ਛੱਡ ਕੇ ਦਿਖਾਈਆਂ ਬਾਈ।
ਠੀਕ ਹੈ, ਠੀਕ ਹੈ। ਲੈ ਸਹੀ ਗੱਲ ਆ। ਲੈ ਆ ਜਾ ਕਰ, ਲੈ ਆ ਜਾ ਆ ਜਾ ਆ ਜਾ।
ਹਾਂ,
ਇਹ
ਆਹ ਥੱਲੇ ਝੋਲੀ ਝਾਲੀ ਦੇਖ ਬਾਈ, ਲੈ
ਇਹ ਲਿਆ ਲੈ, ਗੱਲ ਤਾਂ ਪੱਕੀ ਆ ਯਾਰ ਹਨਾ।
ਥੱਲੇ ਦਿਖਾ, ਲੈ ਦੇਖ, ਆਏ ਨੀਗਾ। ਹਾਂ, ਲੈ ਆਈ ਬਾਬਾ ਬੱਚੀ ਫੜ ਕੇ ਉਹ।
ਨਹੀਂ ਵੱਛੀਆਂ ਤੇਰੀਆਂ ਸੋਹਣੀਆਂ।
ਕਿਹੜੀ ਲਏਗਾ ਬਾਬਾ ਬੱਚੀ?
ਆ ਝੋਲੀਆਂ ਝਾਲੀਆਂ ਟੌਪ ਦੀਆਂ ਬਾਈ, ਦਿਖਾਓ ਬੱਚੀ ਲਿਆ।
ਲਿਆਓ ਲਿਆਓ ਲਿਆਓ, ਉਰਾਂ ਚ ਲਿਆਓ।
ਹਾਂ, ਉਹ ਬੱਚੀ ਫੜ ਕੇ ਲਿਆ।
ਇਹ ਆਹਾ ਹਾ ਹਾ,
ਹੁਣ ਤਿੰਨ ਚਾਰ ਬੱਚਿਆਂ ਦਾ ਆਇਆ ਜੀਆਂ ਬਾਈ, ਚਾਹੇ ਮੇਲੇ 'ਚ ਮੈਨੂੰ ਪਤਾ ਨੰਬਰ ਤੇ ਆਉਣਗੀਆਂ ਬਾਈ।
ਇੱਧਰ ਕਰੀ ਇਹਨੂੰ ਬਾਬਾ।
ਹਾਂ, ਕਿਹੜੇ ਮਰਜ਼ੀ ਨੰਬਰ ਤੇ ਆ ਜਾਣ, ਤਿੰਨ ਚਾਰ ਬੱਚਿਆਂ ਦਾ ਆਇਆ ਜੀ।
ਇਹਦਾ ਬਾਬਾ ਕਹਿ ਕਿੰਨਾ ਨੰਬਰ ਟੈਗ ਹੈ? ਇੱਕ ਸੌ ਬੱਤੀ।
ਥੱਲੇ ਝੋਲੀ ਦੇਖ ਬਾਈ ਬੱਚੀ ਦੀ,
ਇਹ ਖੜਾਓ ਵੀ ਸਹੀ, ਝੋਲੀਆਂ ਫੇਰ ਹੀ ਦਿਖਾਵਾਂਗੇ।
ਉਹ ਲੈ ਬਾਈ ਲੈ, ਦੇਖ ਲੈ ਗੱਬਣਾ ਨਾਲ ਦੀ ਝੋਲੀ ਆ ਬੱਚੀ ਥੱਲੇ।
ਆਏ ਹਾਏ ਹਾਏ, ਠੀਕ ਹੈ ਗੱਲ।
ਹਾਂ ਦੇਖ ਉੱਤੋਂ ਸੋਹਣੀ ਸਾਹਣੀ ਦੇਖ ਕਿੰਨੀ ਬੱਚੀ ਆ ਬਾਈ, ਖੜਨੀ ਖੁੜਨੀ।
ਲੈ ਵੀ ਇਹ ਜਿਹੜੀਆਂ ਬੱਚੀਆਂ ਆਪਾਂ ਤੁਹਾਨੂੰ ਮਈ ਦੇਖ ਲਓ, ਹੁਣ ਤੁਸੀਂ ਜਿਹੜੀ ਹੈਗੀ ਹੈ ਨਾ ਬੱਚੀਆਂ ਦੀ ਰੌਣਕ ਚੈੱਕ ਕਰ ਲਓ। ਆਪਾਂ ਆਹ ਕੈਮਰਾ ਦਿਖਾਤਾ, ਸੋਹਣੀਆਂ ਸੁਨੱਖੀਆਂ ਬੱਚੀਆਂ ਨੇ ਤੇ ਜੇ ਕਿਸੇ ਭਰਾ ਨੂੰ ਫਿੱਟ ਆਉਂਦੀਆਂ ਇੱਥੇ ਆ ਜਾਓ, ਤਸੱਲੀ ਕਰ ਲਿਓ, ਤਸੱਲੀ ਕਰਕੇ ਲਿਜਾ ਸਕਦੇ ਆ ਹੈਪੀ, ਹਨਾ?
ਹਾਂ ਬਾਈ, ਹਾਂ ਬਾਈ, ਹਾਂ ਬਾਈ,
ਤੇ ਬਹੁਤ ਬਹੁਤ ਧੰਨਵਾਦ ਤੇਰਾ ਹੈਪੀ। ਲੋ ਵੀ ਇਹ ਇੱਕ ਗੱਲ ਹੋਰ ਆ, ਤੰਗ ਨਾ ਕਰਿਆ ਕਰੋ ਹੈਪੀ ਨੂੰ, ਵੀਡੀਓ ਦੇ ਦਿਓ, ਐਂ ਕਰ ਦਿਓ, ਜੇ ਇਹੋ ਜਿਹੀਆਂ ਆਪਾਂ ਤੁਹਾਨੂੰ ਦਿਖਾਤੀਆਂ।
ਬਹੁਤ ਬਹੁਤ ਬਾਈ ਤੁਹਾਡਾ ਵੀ ਧੰਨਵਾਦ ਬਹੁਤ ਬਹੁਤ। ਹਾਂ ਤਾਂ ਹੀ ਖੁੱਲ੍ਹੀਆਂ ਛੱਡ ਕੇ ਦਿਖਾਈਆਂ ਬਾਈ, ਜਿਹੜੇ ਮੇਰੇ ਭਰਾ ਨੇ ਲੈਣੀਆਂ ਹੋਰ ਨਹੀਂ ਤੋਂ ਬਿਨਾਂ ਵੀਡੀਓ ਬਣਨੀ ਨਾ ਐਵੇਂ।
ਹਾਂ, ਹੋਰ ਨਹੀਂ ਬਣਦੇ।
ਹਾਂ ਆਪਾਂ ਗੁੱਸਾ ਨਾ ਮੰਨੇ, ਠੀਕ ਆ।
ਹੱਥ ਹੱਥ ਖੜੇ, ਹੂੰ,
ਅਗਲਾ ਹੁਣ ਕੱਲੀ ਕੱਲੀ ਖੁੱਲੀ ਛੱਡ ਕੇ ਬੱਚੀ ਦਿਖਾਤੀ ਬਾਈ।
ਹੱਥ ਖੜੇ ਕਰ ਜਮਾ ਜਮਾ ਹੱਥ ਖੜੇ ਆ।
ਹਾਂ ਬਾਈ, ਹੱਥ ਖੜੀ ਆ ਬਾਈ। ਹਾਂ, ਜਿਹਨੇ ਆਪਣਾ ਵੀਡੀਓ ਬਣਾ ਲਈ ਇਹਦੇ 'ਚ ਪਸੰਦ ਆ ਅਗਲਾ ਲੈ ਲੈਣਾ।
ਠੀਕ ਹੈ ਗੱਲ।
ਹਾਂ, ਪਰ ਜੇ ਨਗੀਨੇ ਨਹੀਂ ਕਿਸੇ ਦੇ ਪਸੰਦ ਆਉਂਦੇ ਫੇਰ ਨਹੀਂ ਆਉਂਦੀਆਂ ਬਾਈ।
ਲੈ ਵੀ
ਲੋਕ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਰੁਪਏ ਛੋਟੇ ਛੋਟੇ ਬੱਚਿਆਂ ਦਾ ਮੰਗਦੇ ਆ ਜੀਆਂ ਦਾ।
ਸਹੀ ਗੱਲ ਆ।
ਹਾਂ
ਨਹੀਂ ਤੇਰੀ ਗੱਲ ਤਾਂ ਹੈ ਤਾਂ ਸਹੀ ਤੇ
ਹਾਂ ਬਾਈ, ਮੁੜ ਕੇ ਅਗਲਾ ਕਹਿੰਦਾ ਬਾਈ ਉਹ ਤਾਂ ਹੀ ਖੁੱਲ੍ਹੀਆਂ ਛੱਡ ਕੇ ਦਿਖਾਈਆਂ ਨਹੀਂ ਗੀਆਂ।
ਨਹੀਂ ਤੇ ਬਹੁਤ ਬਹੁਤ ਧੰਨਵਾਦ ਤੇਰਾ ਹੈਪੀ।
ਹਾਂ, ਹੁਣ ਇੱਥੇ ਤੇ ਪਤਾ ਲੱਗ ਜੂ ਕਿਸੇ ਦੇ ਗੋਡੇ 'ਚ ਰੇਸਾ ਨਹੀਂਗਾ, ਤੋਰਾ ਦੇਖ ਲਓ, ਕੋਈ ਕੰਗਰੋੜ ਨਹੀਂ ਚੱਕਦੀ, ਕੁਛ ਨਹੀਂ ਬਾਈ।
ਹੂੰ, ਸਿੱਧੀਆਂ ਬੱਛੀਆਂ।
ਹਾਂ, ਹੁਣ ਬੱਸੀਆਂ ਦੇ ਪੰਜ ਪੰਜ ਫੁੱਟ ਦੇ ਕੱਦ ਆ ਬਾਈ ਵਿੱਚ ਬੱਸੀਆਂ ਦੇ ਤਾਂ।
ਠੀਕ ਹੈ ਗੱਲ।
ਹਾਂ, ਖੜਨੇ ਖੁੜਨੇ ਦੇਖ ਲਾ ਬਾਈ, ਐ ਨਹੀਂਗਾ।
ਨਹੀਂ ਤੇ ਲੋ ਵੀ ਧੰਨਵਾਦ ਤੁਹਾਡਾ ਸਾਰੇ ਭਰਾਵਾਂ ਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਸ਼ੇਅਰ ਕਰਕੇ ਇੱਥੇ ਆ ਜਾਓ ਤੇ ਤੁਹਾਨੂੰ ਨਾ ਸ਼ੇਅਰ ਕਰਕੇ ਜਿਹੜਾ ਆਊਗਾ ਤੇ ਉਹ ਚ ਸਪੈਸ਼ਲ ਮਾਨਤਾਨ ਕਰ ਦਿਓ।
ਹਾਂ ਬਾਈ, ਹਾਂ ਜੀ, ਮੁੱਲ ਸਾਢੇ ਤਿੰਨ ਲੱਖ ਮਾਨਤਾਨ ਅਗਲੇ ਦਾ ਹੋ ਜਾਊਗਾ, ਪਰ ਬਾਹਲਾ ਪ੍ਰਚਾਰ ਜੀ ਵਾਲਾ ਫੋਨ ਨਾ ਲਾਵੇ ਬਾਈ ਅਗਲਾ, ਜਿਹਦੇ ਪਸੰਦ ਆ ਉਹ ਅਗਲਾ ਫੋਨ ਲਾ ਲੈਣਾ।
ਠੀਕ ਹੈ, ਠੀਕ ਹੈ, ਚਲੋ ਜੀ,
ਹਾਂ, ਮੋਹ ਪ੍ਰੇਮ ਦਾ ਅਗਲੇ ਨੂੰ ਮਾਨਤਾਨ ਕਰ ਦਿਆਂਗੇ ਬਾਈ।
ਠੀਕ ਹੈ ਜੀ।
ਹਾਂਜੀ ਬਾਈ।